ਆ ਬੂਟ ਇਹ ਸਰਜੀਤ ਸਿੰਘ ਹੈ ਜਿਹੜਾ ਜਿਹਨੂੰ ਛੱਡਿਆ ਨੇ ਉਹਨੂੰ ਤਾਂ ਨਾਲ ਲੈ ਗਿਆ ਚੱਕ ਕੇ।
ਆ ਜਿਹੜਾ ਮਗਰ ਜਿਹੜਾ ਖੜੋਤਾ ਹੀ ਖੜੋਤਾ ਹੀ ਮੈਂ
ਉਹ ਵੇ ਖਿੱਚਾ ਤੁਨੀ ਕਰਨ ਲੱਗੀ। ਉਹ ਪਰ ਉਹਨਾਂ ਦੀ ਬੁੜੀ ਭੱਜੀ ਲੱਗੀ ਆਂਦੀ।
ਮੇਰੇ ਕੋਲ ਕਿਹਾ ਹੀ ਲੇਖ ਆਈ ਪਰਸੋਂ ਰਾਤ ਨੂੰ ਪੂਰੀ ਮੈਨੂੰ ਨਾ ਤੇਰੀ ਇੱਕ ਵੋਟ ਤੂੰ ਕਿੱਧਰ ਰਹਿੰਦਾ ਨਾ ਮੈਂ ਜਿੱਥੇ ਗੁਰਦੁਆਰੇ ਕੋਲ
ਹਾਂ। ਹਾਂ ਇਹ ਸਾਡਾ ਧਰਮ ਹੈਗਾ।
ਹਾਂ, ਮੈਂ ਮੈਂ ਤੇ ਆਪਣਾ ਹੀ
ਹੈ? ਵੋਟ ਦੀ ਬਦਨਾਮੀ ਸਾਡੇ ਕੋਲ ਨਹੀਂ ਹੈਗੀ
ਉਹ ਵੇ ਉਹ ਇੱਕ
ਹਾਂ, ਮੈਂ
ਸਾਡੇ ਕੋਲ ਇੱਕ ਧਰਮ ਹੈਗਾ
ਡਾਂਗ ਕਸੀ ਖੜੇ ਨਾ।
ਨਹੀਂ ਤੂੰ ਮੇਰੀ ਸਪੋਰਟ ਤੇ ਮੈਂ
ਹੂੰ
ਉਹ ਵੇ
ਨੰਗਾ ਚਿੱਟਾ ਜਵਾਬ ਹੀ ਨਾ ਅੱਜ ਦੇਣਾ ਕਰ
ਹਾਂ।
ਉਹ ਸਾਫ ਵਾਲਾ ਮੁੰਡਾ ਹੈਗਾ ਜਿਹੜਾ ਆਪਣਾ ਮੋਟਰਸਾਈਕਲ ਤੇ। ਉਹ ਵੇ ਖਿੱਚਾ ਤੁਨੀ ਕਰਨ ਲੱਗ ਪਿਆ। ਉਹ ਵਿੱਚ ਉਹ ਵੇ ਉਹ ਸਰਜੀਤ ਨੂੰ ਡਾਂਗ ਲੇਰੀ ਖੜੀ।
ਹੂੰ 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 ਹੂੰ
ਬਈ ਅੱਗੇ ਨਾ ਥੋੜਾ
ਉਹ ਰੱਖ ਉਹ ਰੱਖ ਉਹ ਰੱਖ ਲੱਡੂ ਉਹ ਵੇ, ਉਹ ਉਹ ਸਰਜੀਤ ਬੂਟੇ ਨੂੰ ਕੁੱਟੀ ਲੱਗਿਆ ਰਹੀ ਆਹ ਵੇ ਮੋਟਰਸਾਈਕਲ ਤੇ ਲਾ ਲਿਆ ਹੋਵੇ ਉਹ ਡਾਂਗ ਨਾਲ ਜੁੱਪ ਪਈ।
ਡਾਂਗਾਂ ਹਥਿਆਰ ਲਈ
ਆਵੇ ਹੋਵੇ ਉਹ ਵੇ ਸਰਜੀਤ ਨੂੰ
ਬੜਾ ਕੁੱਟਦੇ ਪੈਣੇ ਯਾਰ। ਬੜਾ ਕੁੱਟਿਆ ਨੇ ਉਹ ਵੇਖ।
ਉਹ ਵੇ ਉਹ ਪਰਾਂ ਕਿਹੜਾ ਭੱਜਿਆ ਜਾਂਦਾ? ਜਨਾਨੀ ਭੱਜੀ ਜਾਂਦੀ ਨਾ ਉਹ ਵੇਖ ਜਨਾਨੀ ਭੱਜੀ ਜਾਂਦੀ ਗੁਰੀ ਦੀ ਘਰ ਵਾਲੀ।
ਹੂੰ ਭੱਜ ਗਏ
ਆ ਬੂਟੇ ਨੂੰ ਲੱਗੇ ਉਹ
ਉਹ ਬੜਾ ਬੜਾ ਕੁੱਟੀ ਜਾਂਦੇ ਨੇ
ਨਹੀਂ ਆਹ ਤਾਂ ਦੂਜਾ ਬੇਲੀ ਤੁਹਾਡਾ ਸਰਜੀਤ
ਬੂਟੇ ਬੂਟੇ ਨੂੰ ਪਰਾਂ ਲੈ ਗਈ ਬੂਟੇ ਨੂੰ ਆ ਬੂਟ
ਇਹਨੂੰ ਛੱਡਦਾ ਨਹੀਂ।
ਇਹਨੂੰ ਬੜਾ ਕੁੱਟਦੇ ਪਏ ਨੇ ਉਹ ਵੇਖ ਯਾਰ ਉਹ ਡਾਂਗਾਂ ਨਾਲ ਹੀ ਕੁੱਟੀ ਜਾਂਦੇ ਨੇ ਯਾਰ ਹਨਾ।
ਇਹਨੂੰ ਉਹ ਛ- ਉਹ ਵਾਲਾ ਸਾਫ ਵਾਲਾ ਚੂਈ ਨਾ ਦੂਜਾ ਬੂਟਾ
ਹੁਣ ਮਾ ਭੱਜ ਕੁੱਤੋਂ ਆਵੇਗਾ ਛੜਾਣ
ਆ ਮੇਰਾ ਫੋਨ ਤੇ ਰਿਕਾਰਡਿੰਗ ਹੁੰਦੀ ਪਈ ਉਹ ਜੰਗੀਰ ਭੱਜਿਆ ਆਂਦੀ ਉਹ ਉੱਤੇ ਆ ਖੜੀ ਦੂਜੀ ਪੱਤੇ ਦੀ ਘਰ ਵਾਲੀ ਕਹਿੰਦੀ ਮੈਨੂੰ ਪਤਾ ਕੋਈ ਨਹੀਂ ਉਹ ਸਾਰੇ ਭੱਜੇ ਲੈਣ ਪੱਤੇ ਦੀ ਘਰ ਵਾਲੀ ਵੇਖ ਲੈ ਇੱਕ ਮਿੰਟ
ਥੱਲੇ ਬਾ ਕੇ ਉਹ ਵੇਖ। ਸਾਰਾ ਪਤਾ ਉਹਨਾਂ ਨੂੰ ਉਹ ਤਿੰਨੇ ਖੜੇ ਨੇ ਕੋਠੇ ਤੇ ਸਾਰੇ ਉਹ ਹੋਰ ਆ।
ਕਹਿੰਦੀ ਅਸੀਂ ਅੰਦਰੋਂ ਨਿਕਲੇਗੇ।
ਪੱਤੇ ਦੀ ਘਰ ਵਾਲੀ ਕਹਿੰਦੀ ਉਹ ਉੱਤੇ ਸਾਰੇ ਖੜੇ ਨੇ ਸਾਰੇ ਜੀ ਉਹ ਵੇਖ ਉਹ ਵੇਖ ਆ ਕਾਲੇ ਦੀ ਘਰ ਵਾਲੀ ਨਿਕਲੀ ਆਂਦੀ
ਉਹ ਸਾਰੇ ਖੜੇ ਨੇ।
ਫਿਰ ਸਾਨੂੰ ਪਤਾ ਹੀ ਨਹੀਂ ਉਹ ਕੀ ਕਹਿੰਦੀ।
ਉਹ ਉਹ ਵੇਖ ਉਹ ਬੂਟਾ ਸਾਫ ਵਾਲਾ ਨਾ ਨਾ ਬੂਟੇ ਨੂੰ ਤਾਂ ਪਹਿਲਾਂ ਹੀ ਲੈ ਗਿਆ ਪਰਾਂ ਕੇ ਪਰ ਪਰੇ ਹੀ ਲੈ ਗਿਆ ਸਰਪੰਚ ਨੂੰ ਤਾਂ ਪਰੇ ਹੀ ਲੈ ਗਿਆ।
ਬੂਟਿਆਂ ਦਾ ਪਰ ਇਹਨੂੰ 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 ਭਜਾਤਾ ਨੇ
ਉਹ ਕਾ ਕਾਰ ਮੋੜ ਕੇ ਹੀ ਲੈ ਗਏ ਖੜੀਆਂ ਵਾਲੇ ਨਾ
ਹਾਂ ਆ ਜੰਗੀਰ ਲਗਾ ਦਾ ਉਹਨਾਂ ਆ ਲਗਾ
ਜੰਗੀਰ ਤੁਹਾਨੂੰ ਕਲਦਾ ਵਾ ਤੁਹਾਡੇ ਬੇਲੀ ਨੂੰ।
ਜੰਗੀਰ ਇੱਧਰ ਨੂੰ ਕੱਲੇ ਹਾਂ ਇਹ ਹੈ ਇਹ ਹੈ ਹਾਂ ਕਾ ਹਾਂ ਆ ਕਾਲੀ ਦੀ ਬੁੜੀ ਖੜੀ ਉਹ।
ਆ ਜਨਾਨੀ ਗੁਰੀ ਦੇ ਘਰ ਵਾਲੀ ਨਾ ਆ ਖੜੀ ਆ ਨਾ ਆ ਜਨਾਨੀ ਇਹਦੇ ਸਾਰੇ ਕੰਮ ਨੇ।
ਇਹਦਾ ਨਾਮ ਵਿੱਚ ਹੀ ਰੱਖਣਾ।
ਬਸ ਹੋ ਗਿਆ ਕੰਮ ਨਾ।
ਬਾਈ ਇੱਕ ਮਿੰਟ ਬਣ ਲੈਂਦੇ ਕਲੀਅਰ ਡੀਵੀਆਰ ਲਾ।